ਹੇ ਪਰਮਾਤਮਾ, ਮੈਂ ਬੜੀ ਪਾਪੀ ਆ। ਮੈਂ ਬੜੇ ਪਾਪ ਕੀਤੇ ਐ।
ਮੇਰਾ ਬੇੜਾ ਗਰਕ ਕਰਾ ਦੇ।
ਸਾਡਾ ਵਿਆਹ ਕਰਾ ਦੋ।
ਓਹੋ, ਤੁਹਾਨੂੰ ਨਹੀਂ ਕਰਨਾ ਆਇਆ, ਤੁਹਾਨੂੰ ਨਹੀਂ ਕਰਨਾ ਆਣਾ ਇਹ। ਸਾਡੀਆਂ ਰੀਸਾਂ ਟਾਮਾ ਟਾਮਾ ਹੀ ਕਰਦਾ ਕਮਲੀਏ, ਮੈਂ ਦਾਦਾ ਕਰਕੇ। ਆਹਾ ਹਾ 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 ਹਾ, ਏ ਮੇਰੇ ਮਾਲਕਾ, ਮੈਂ ਬੜਾ ਪਾਪੀ ਐ, ਮੈਂ ਬੜੇ ਪਾਪ ਕੀਤੇ, ਮੈਨੂੰ ਸਜ਼ਾ ਦੇ, ਮੇਰਾ ਬੇੜਾ ਗਰਕ ਕਰ ਦੇ, ਮੇਰਾ ਵਿਆਹ ਕਰਾ ਦੇ। ਹੁਣ ਦੱਸੋ ਵੀ ਤੁਹਾਡੇ ਚੋਂ ਮੇਰੇ ਨਾਲ ਕਿਹੜੀ ਵਿਆਹ ਕਰਾਉਂਗੀ?
शादी की एज हो रखी है सबकी,
बड़ी सबसे छोटी, उससे छोटी, और तीनों एक ही एज की, और तीन भाई है ना, अगर तीन भाई तीनों कांटेक्ट करो और देवरानी जेठानी बनेगी।
ले जाओ हम तीनों को एक ही घर में।
ਆਹਾ ਹਾ ਹਾ ਹਾ, ਵਾਹ ਮੇਰੇ ਮਾਲਕਾ, ਤੇਰੇ ਰੰਗ ਨਿਆਰੇ, ਤੇਰੀਆਂ ਕੀਤੀਆਂ ਤੂੰ ਹੀ ਜਾਣੈ। ਜਿਹਨੂੰ ਦਿੰਦਾ ਨੀ ਉਹਨੂੰ ਦਿੰਦਾ ਹੀ ਨਹੀਂ, ਜਿਹਨੂੰ ਦਿੰਦਾ ਉਹਨੂੰ ਛੱਪੜ ਪਾੜ ਕੇ ਹੀ ਦੇ ਦਿੰਦਾ। ਹੁਣ ਤਿੰਨ ਤਿੰਨ ਕੱਲੀ ਮੇਰੀ ਜਾਨ ਤੇ ਤਿੰਨ ਤਿੰਨ ਜਨਾਨੀਆਂ, ਵਾਹ ਮੇਰੇ ਮਾਲਕਾ। ਪਰ ਮੈਨੂੰ ਲਾਲਚ ਭੋਰਾ ਨਹੀਂ ਮੈਂ ਇੱਕੋ ਰੱਖਣੀ। ਵੀ ਕੁੜੀਓ ਦੱਸੋ ਫਿਰ, ਦੱਸੋ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਵੀ ਤੁਹਾਡੇ ਚੋਂ ਗੋਹਾ ਕਿਹੜਾ ਚੱਕ ਲੈਂਦੀ, ਗੋਹੇ ਦੇ ਨਾਲ ਨਾਲ ਕੁੱਪ ਚ ਕਿਹੜੀ ਵੜ ਜਾਂਦੀ ਤੂੜੀ ਕੱਢਣੇ ਨੂੰ, ਤੇ ਦੂਜਾ ਘਾਹ ਵੀ ਢੋਣਾ ਪੈਣਾ, ਇਹ ਵੀ ਹੋਣਾ ਹੈ, ਰੋਟੀ ਪਾਣੀ ਸਬਜ਼ੀ ਪੱਠਾ ਜਿਹੜੀ ਬਣਾ ਦੀ ਉਹ ਲਿਆ ਦੀ। ਹੁਣ ਜੇ ਤਿੰਨੇ ਵਿਹਲੜਾ ਹੋਣ ਤਾਂ ਤਿੰਨੇ ਮੈਂ ਚੱਟਣੀਆਂ ਏ। ਭਲਾ ਮੈਨੂੰ ਇਹ ਦੱਸੋ, ਮੈਨੂੰ ਇੱਕੋ ਚਾਹੀਦੀ, ਲਾਲਚ ਕੋਈ ਨਹੀਂ ਹੈਗਾ। ਲਿਆਉਣ ਨੂੰ ਮੇਰੇ 'ਚ ਇੰਨੀ ਕਪੈਸਿਟੀ ਵੀ ਹੈਗੀ ਵੀ ਮੈਂ ਤਿੰਨੇ ਲੈ ਆਣੀਆਂ, ਪਰ ਇੱਕ ਲੈ ਕੇ ਆਣੀ, ਦੋ ਆ ਜਿਹੜੇ ਉਹ ਮੇਰੇ ਇੱਥੇ ਵੀਰ ਭਰਾ ਬਥੇਰੇ ਬੈਠੇ, ਉਹਨਾਂ ਨੂੰ ਦੇ ਦੇਣੀਆਂ, ਉਹਨਾਂ ਦਾ ਮੈਂ ਸਾਢੂ ਬਣ ਜਾਣਾ। ਨਾਲੇ ਫਿਰ ਸਾਲੀਆਂ ਵੀ ਚਾਹੀਦੀਆਂ, ਘਰ ਵਾਲੀਆਂ ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ, ਸਾਲੀਆਂ ਵੀ ਚਾਹੀਦੀਆਂ ਜੀਜੂ ਜੀਜੂ ਕਰਨੇ ਨੂੰ। ਮੈਂ ਹੁਣ ਤੁਸੀਂ ਦੱਸੋ ਵੀ ਜੇ ਤੁਹਾਡੇ ਚੋਂ ਕੋਈ ਕੁੱਪ ਚ ਵੜ ਜਾਂਦੀ, ਗੋਹਾ ਕੂੜਾ ਚੱਕ ਲੈਂਦੀ, ਝਾੜੂ ਪੋਚਾ ਲਾ ਲੈਂਦੀ, ਰੋਟੀ ਸਬਜ਼ੀ ਵਿੱਚ ਪ੍ਰੋਪਰ ਫਿੱਟ ਹੈ, ਉਹ ਮੈਨੂੰ ਦੱਸੋ ਫਿਰ ਮੈਂ ਵਿਆਹ ਦਾ ਕਾਰਡ ਛਪਾਵਾਂ। ਤੇ ਬਾਕੀ ਕਰਾ ਦਈਏ ਫਿਰ ਪਾਪਾ ਪਾਪਾ। ਲੋਕ ਵੀ ਤਰਸ ਗਏ ਮੇਰੇ ਵਿਆਹ ਨੂੰ, ਤਰਸ ਗਏ ਵੇ। ਬੜੇ ਚੈਨਲ ਵਾਲੇ ਪੁੱਛਿਆ ਕਰਦੇ, ਭਾਜੀ ਤੁਹਾਡੇ ਵਿਆਹ ਦੀ ਜਿਹੜੀ ਹੈ ਵੀਡੀਓ ਅਸੀਂ ਬਣਾ ਕੇ ਪਾਣੀ ਆਪਣੇ ਚੈਨਲ ਪਰ, ਤੁਸੀਂ ਵਿਆਹ ਕਰਾਓ। ਹੁਣ ਤੁਸੀਂ ਦੱਸੋ ਵੀ ਵੀ ਕਹਿਣ ਦਾ ਭਾਵ ਕਿਆ ਸਲਾਹ ਕਿਹੜੀ ਹੈ ਫਿੱਟ ਹੈ ਜਿਹੜੀ, ਉਹ ਆਇਓ। ਬਾਕੀ ਲਾਲਚ ਮੈਨੂੰ ਕੋਈ ਨਹੀਂ, ਬੜਾ ਮਿਹਰਬਾਨ ਹੋਇਆ ਮੇਰੇ ਕੋਲ ਮਾਲਕ ਅੱਜ ਤਿੰਨ ਦਸੀਆਂ, ਪਰ ਮੈਂ ਇੱਕੋ ਲੈ ਕੇ ਆਣੀ, ਦੋ ਬਣਾਣੀਆਂ ਸਾਲੀਆਂ, ਇੱਕ ਬਣਾਣੀ ਘਰ ਵਾਲੀ, ਉਹਦੇ ਬਾਅਦ ਮਿਹਨਤ ਕਰਨੀ, ਫਿਰ ਬਣਨਾ ਪਾਪਾ।
देखो यार, मेरी उम्र हो गई है शादी करने की, पर पता नहीं मैं कैसे घर में पैदा हो गई हूँ यार। मेरी शादी की चर्चा ही नहीं होती। मैं मेरी मम्मी से बोलती हूँ, मम्मी मेरी शादी की उम्र हो गई। मम्मी बोलती, खुद ही तो अभी बच्ची है, शादी करके क्या कर लेगी।
भाई मैं भी चाहती हूँ यार कि मैं किसी की माँ को सास बनने का सुख दूं, किसी के बेटे को पति बनने का सुख दूं, कोई मुझे भाभी बोले, चाची बोले, भाभी बोले, हाय। लेकिन भाई मेरी शादी नहीं करा रहे मेरे घर वाले यार। मैं नहीं मारूंगी भाई, मेरे हस्बैंड को नहीं मारूंगी, मैं मेरे पति को बहुत प्यार से रखूंगी। मेरी शादी करा दो भाई। क्या करूं मैं, मेरी शादी कैसे होगी यार? मतलब भगवान मैंने क्या ऐसी गलती कर दी है यार, मेरी उम्र हो गई है शादी की, कब करूंगी शादी भाई?
ਉਹ ਅੜੀਏ ਸੇਮ ਹੀ ਹੈ, ਸਾਡੇ ਵੀ ਅੱਗ ਲੱਗੀ ਵੀ। ਸਾਡੇ ਘਰ ਦੇ ਲੋਕ ਬਸ ਪੈਸਾ ਤੱਕ ਮਤਲਬ ਆ, ਵੀਹ ਤਰੀਕ ਨੂੰ ਲੱਗ ਜਾਂਦੇ ਹਾਲ ਪੁੱਛਣ, ਕਿਆ ਹਾਲ ਹੈ। ਵਿਆਹ ਉਹ ਮੇਰਾ ਵਿਆਹ ਉਹ ਉਹ ਵੀ ਨਹੀਂ ਕਰਿਆ ਕਰਦੇ, ਉਹ ਵੀ ਨਹੀਂ ਸੋਚਦੇ ਕੁਝ ਵੀ, ਉਹਨਾਂ ਦੇ ਵੀ ਸੇਮ ਹੀ ਹੈ। ਤੇਰੀ ਮੇਰੀ ਗੱਲ ਬਣ ਜਾਣੀ ਵੀ ਚੱਕਰ ਗਿਆ। ਫਿਕਰ ਤਾਂ ਹੁਣ ਮੈਨੂੰ ਵੀ ਬਥੇਰਾ, ਉਮਰ ਮੇਰੀ ਵੀ ਹੋ ਗਈ ਵੀ ਜੇ ਪੰਜ ਸੱਤ ਸਾਲ ਮੇਰਾ ਹੋਰ ਨਾ ਵਿਆਹ ਹੋਇਆ ਨਾ ਅੜੀਏ, ਤਾਂ ਤੇਰੀ ਤਾਂ ਹਜਾ ਵਿਆਹ ਦੀ ਉਮਰ ਹੋਈ ਤਾਂ ਮੇਰੀ ਤਾਂ ਦਾਦਾ ਬਣਨੇ ਵਾਲੀ ਉਮਰ ਹੋ ਜਾਣੀ। ਐਦਾਂ ਦਾ ਹਾਲ ਹੋ ਗਿਆ ਵਾ ਵੀ ਉਹ ਮੇਰਾ ਵੀ ਬਥੇਰਾ, ਤੇਰੇ ਵਾਂਗੂ ਸੇਮ ਤੇਰੇ ਵਾਲੀ ਕੰਡੀਸ਼ਨ ਆ, ਸਾਡੀ ਗੱਲ ਪੱਕੀ ਬਣ ਜਾਣੀ। ਤੂੰ ਹੁਣ ਰਾਜੀ ਹੋ ਜਾਈਂ ਵੀ ਗੱਲ ਕਿੱਦਾਂ ਹੈ ਵੀ ਹੁਣ ਮੈਨੂੰ ਵੀ ਬਥੇਰਾ ਚਾਅ ਹੈ ਵੀ ਮੈਨੂੰ ਕੋ ਫੁੱਫੜ ਕਹਿ ਹੈ, ਆਹਾ, ਕੋ ਮਾਸੜ ਕਹਿ ਹੈ, ਆਏ ਹਾਏ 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 ਹਾਏ। ਸਾਲੀ ਮੇਰੀ ਚਾਹ ਦਾ ਕੱਪ ਫੜਾ ਕੇ ਕਹੇ ਵੀ ਜੀਜੂ ਜੀ ਬੜਾ ਬੜਾ ਗਰਮ ਗਰਮ ਪੀ ਲਓ, ਵੀ ਉਹਦੇ ਬਾਅਦ ਤੁਹਾਨੂੰ ਗਰਮ ਨਰਮ ਨਰਮ ਜੇ ਗੋਲ ਗੋਲ ਫੁਲਕੇ ਲਾ ਕੇ ਦੇਵਾਂ। ਕਦੇ ਕਦੇ ਤਾਂ ਤੁਸੀਂ ਆਣਾ ਹੁੰਦਾ। ਐਦਾਂ ਦੇ ਚਾਅ ਬਥੇਰੇ ਆ ਮੇਰੇ ਵੀ ਨਿਆਣੇ ਖੇਲਣ, ਆਹਾ ਹਾ, ਕਦੇ ਮੇਰੀ ਤੀਵੀਂ ਚੱਕਾ, ਕਦੇ ਮੈਂ ਚੱਕਾ, ਕਦੇ ਮੇਰੇ ਉੱਪਰ ਮੂਤੈ, ਕਦੇ ਮੇਰੀ ਤੀਵੀਂ ਉੱਪਰ ਮੂਤੈ। ਇਹ ਚੀਜ਼ਾਂ ਕਰਨ ਦਾ ਸਵਾਦ ਹੀ ਵੱਖਰਾ ਹੈ। ਸੋ ਮੈਂ ਤਾਂ ਕਹਿੰਦਾ ਵੀ ਜੇ ਤੇਰਾ ਨਹੀਂ ਹੁੰਦਾ ਤਾਂ ਦੇਖ ਲੈ, ਜੇ ਦਿਲ ਤੇਰਾ ਮੰਨਦਾ ਕਿਤੇ ਇੱਧਰ ਭਲਾ ਕਰਦੇ ਗਰੀਬ ਦਾ। ਇਹੀ ਭਲਾ ਨਹੀਂ ਤੂੰ ਕਰਦੀ ਹੈਗੀ, ਤਾਂ ਹੀ ਤਾਂ ਤੇਰਾ ਵਿਆਹ ਨਹੀਂ ਹੁੰਦਾ, ਤੈਨੂੰ ਸ਼ਰਾਪ ਲੱਗਿਆ ਵਾ। ਆਹਾ ਹਾ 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 ਹਾ, ਹੇ ਮੇਰੇ ਮਾਲਕਾ ਤੇਰੇ ਰੰਗ ਨਿਆਰੇ, ਜਿੰਨੇ ਟੱਕਰਦੇ ਉਨੇ ਹੀ ਛੜੇ। ਆ ਵੀ ਛੜਾ, ਇਹ ਵੀ ਛੜਾ, ਇਹ ਵੀ ਜਨਾਨੀ ਭਾਲਦਾ, ਕੋਈ ਹਾਲ ਨਹੀਂ ਇਹਦੇ ਹਾਲ ਦਾ, ਬਹੁਤ ਬੁਰਾ ਹਾਲ ਹੈ। ਕਹਿੰਦਾ ਆ ਨਕੇਲ ਚ ਕੰਮ ਕਰਦਾ ਪਰ ਹਜੇ ਤੱਕ ਜਨਾਨੀ ਨਹੀਂ ਜੁੜਦੀ, ਬੇੜਾ ਹੀ ਬੈਠ ਗਿਆ। ਮੈਂ ਤਾਂ ਕਹਿਣਾ ਰੱਬ ਕਰੇ ਤੈਨੂੰ ਰੱਬ ਤੀਵੀਂ ਦੇਵੇ ਸੋਹਣੀ ਜੀ, ਅਗਲਾ ਦੁਸਹਿਰਾ ਤੂੰ ਆਪਣੀ ਤੀਵੀਂ ਦਾ ਹੱਥ ਫੜ ਕੇ ਦੇਖੈ। ਉਹ ਤੇ ਅਗਲੇ ਦੁਸਹਿਰੇ ਨੂੰ ਉਹ ਵੀ ਰਿਹਾ, ਉਹ ਤੇ ਅਗਲੇ ਦੁਸਹਿਰੇ ਨੂੰ ਤੇਰਾ ਮੁੰਡਾ ਮੈਨੂੰ ਪਾਪਾ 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 ਕਰਦਾ ਫਿਰੈ ਤੇ ਤੂੰ ਉਹਨੂੰ ਲੈ ਕੇ ਦੇ ਮੈਂ ਹਨੂਮਾਨ ਵਾਲਾ ਗਰਗੋਜਾ। ਚਾਚਾ ਆਹਾ ਹਾ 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 ਹਾ, ਹੇ ਮੇਰੇ ਮਾਲਕਾ ਕਿੰਨਾ ਟਾਈਮ ਹੋ ਗਿਆ, ਕਿੰਨਾ ਸਮਾਂ ਹੋ ਗਿਆ ਜਨਾਨੀ ਮੰਗਦੇ ਨੂੰ, ਹੁਣ ਜਨਾਨੀ ਦੇ ਜਿਹਦੇ ਨਾਲ ਜਿਹੜਾ ਆਉਣ ਵਾਲਾ ਸਿਆਲ ਹੈ ਬੜਾ ਸੋਹਣਾ ਲੰਘ ਜੇ, ਨਿੱਘ ਨਿੱਘ ਲੰਘ ਜੇ, ਠੰਡ ਨਾ ਲੱਗੇ। ਬੜਾ ਚਿਰ ਹੋ ਗਿਆ ਜਨਾਨੀ ਮੰਗਦੇ ਨੂੰ। ਚਾਚਾ ਕਹਿ ਦੇ ਉਹ ਮੰਗ ਮੇਰੇ ਵਾਸਤੇ ਜਨਾਨੀ, ਕੋਈ ਨਾ ਮਾਰ ਪਾਨੀ। ਓ ਚਾਚਾ।
ਚਾਚੇ ਨੂੰ ਵੀ ਆਣ ਵਿੱਚ।
ਚਾਚਾ ਨਾ ਤੈਨੂੰ ਨੀ, ਨਾ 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 ਨਾ। ਜਨਾਨੀਆਂ ਬੜੀਆਂ ਖਤਰਨਾਕ ਹੁੰਦੀਆਂ, ਧੂਹਾ ਕੁੱਟ ਦਿੰਦੀਆਂ।
ਉਦਾਸ ਜਿਹਾ ਲੱਗਦਾ ਵਾਂ, ਰਿਸ਼ਤਾ ਰੁਸ਼ਤਾ ਕਰਾ ਦਈਏ, ਲੱਭ ਦਈਏ ਕੋਈ ਰਿਬਨ ਕਟਾਈ ਕਰਾ ਦਈਏ, ਸ਼ਗਨ ਸ਼ੁਗਨ ਪਵਾ ਦਈਏ, ਲੱਡੂ ਲੁੱਡੂ ਵਿਆਹ ਵਾਲਾ ਖਵਾ ਦਈਏ।
ਹਾਏ ਨੀ ਵਿਚੋਲਣੇ, ਨੀ ਵਿਚੋਲਣੇ, ਨੀ ਮੈਂ ਮਰ ਜਾ ਨੀ, ਆਪਣੇ ਨਿਆਣੇ ਦਾ ਵਿਆਹ ਕਰਕੇ ਤੂੰ ਪਹਿਲਾਂ ਕਿੱਥੇ ਤੀ? ਕਰਾ ਦੇ ਕਰਾ ਦੇ ਲੱਡੂ ਦਾ ਤਾਂ ਪਤਾ ਨਹੀਂ, ਪਰ ਜਨਾਨੀ ਮਿਲ ਜਾਵੇ, ਡੈਡੀ ਡੈਡੀ ਹੋ ਜਾਵੇ। ਬਸ ਸ਼ਾਮ ਜੇ ਨੂੰ ਆਪਣੀ ਘਰ ਵਾਲੀ ਤੇ ਇਹ ਸੁਣਨੇ ਜੋਗਾ ਹੋ ਜਾਵਾਂ ਵੀ ਅੜੇ ਰੋਟੀ ਖਾ ਲਈ ਨੂੰ ਕਿੰਨਾ ਟਾਈਮ ਹੋ ਗਿਆ, ਸੋਣਾ ਨਹੀਂ।